ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਇੱਕ ਨਵੀਂ ਵੀਡੀਓ, ਨਵੇਂ ਦਿਨ 'ਚ ਤੁਹਾਡਾ ਸਵਾਗਤ ਆ। ਸਵਾਲ ਆਉਂਦੇ ਸੀ ਕਿ ਤੁਹਾਨੂੰ ਪਤਾ ਆ ਕਿ ਪਿੱਛੇ ਜੇ ਸਰਬੀਆ ਦੇ ਔਨ ਅਰਾਈਵਲ ਵੀਜ਼ੇ ਇੰਡੀਅਨ ਪਾਸਪੋਰਟ ਤੇ ਖੁੱਲੇ ਸੀਗੇ ਇੰਡੀਅਨ ਲੋਕਾਂ ਵਾਸਤੇ, ਪਰ ਉਸ ਤੋਂ ਬਾਅਦ 'ਚੋਂ ਬੰਦ ਹੋ ਗਏ ਸੀ। ਸਵਾਲ ਸੀਗੇ ਕਿ ਅੱਜ ਵੀ ਕੁਝ ਮੈਸੇਜ ਆਏ ਸੀ ਕਿ ਅੱਜ ਵੀ ਔਨ ਅਰਾਈਵਲ ਵੀਜ਼ਾ ਮਿਲਦਾ ਆ ਜਾਂ ਬੰਦ ਹੋ ਚੁੱਕਾ। ਦੇਖੋ ਜੀ, ਪੂਰਾ ਬੰਦ ਹੋ ਚੁੱਕਾ ਆ। ਹੁਣ ਸਟਿੱਕਰ ਵੀਜ਼ਾ ਲੱਗਦਾ ਆ ਤੇ ਸਟਿੱਕਰ ਵੀਜ਼ਾ ਵੀ ਉਹਨਾਂ ਨੂੰ ਹੀ ਮਿਲਦਾ ਆ ਜਿਹੜੇ ਆਲਰੇਡੀ ਸਰਬੀਆ ਪਹਿਲਾਂ ਇੱਕ ਦੋ ਵਾਰੀ ਘੁੰਮ ਚੁੱਕੇ ਆ, ਸਹੀ ਟਾਈਮ 'ਚ ਵਾਪਸ ਆ ਚੁੱਕੇ ਆ। ਜੇ ਤੁਸੀਂ ਫਰੈਸ਼ ਹੋ ਜਾਂ ਸਿੰਗਲ ਜਾਣਾ ਆ ਤੇ ਫੇਰ ਥੋੜਾ ਔਖਾ ਆ, ਫੇਰ ਵੀਜ਼ਾ ਮਿਲਣਾ ਥੋੜਾ ਔਖਾ ਹੋ ਜਾਂਦਾ ਆ। ਬਹੁਤ ਲੋਕਾਂ ਨੂੰ ਵੀਜ਼ਾ ਨਹੀਂ ਵੀ ਮਿਲਦਾ, ਠੀਕ ਹੈ ਜੀ। ਪਰ ਜੇ ਤੁਸੀਂ ਪਹਿਲਾਂ ਸਰਬੀਆ ਟਰੈਵਲ ਕੀਤਾ ਹੋਇਆ ਆ, ਇੱਕ ਵਾਰੀ, ਦੋ ਵਾਰੀ, ਜਿੰਨੀ ਵਾਰ ਮਰਜ਼ੀ, ਤੇ ਫੇਰ ਤੁਹਾਨੂੰ ਈਜੀ ਵੀਜ਼ਾ ਹਫ਼ਤੇ 10 ਦਿਨ 'ਚ ਹੀ ਆ ਜਾਣਾ ਆ। ਉੱਦਾਂ ਮਹੀਨਾ ਮਹੀਨਾ, ਡੇਢ ਡੇਢ, ਦੋ ਦੋ ਮਹੀਨੇ ਲੱਗਦੇ ਆ ਤੇ ਲੱਗਦਾ ਸਟਿੱਕਰ ਵੀਜ਼ਾ ਆ। ਬੰਦ ਹੋਣ ਦਾ ਕਾਰਨ ਮੇਨ ਇਹ ਸੀਗਾ ਕਿ ਜਦੋਂ ਸਰਬੀਆ ਨੇ ਇੰਡੀਆ ਵਾਸਤੇ ਔਨ ਅਰਾਈਵਲ ਵੀਜ਼ਾ ਓਪਨ ਕੀਤਾ, ਮਤਲਬ ਕਿ ਤੁਸੀਂ ਸਰਬੀਆ ਦੇ ਇੱਥੋਂ ਟਿਕਟ ਲੈ ਕੇ ਹੋਟਲ ਬੁਕਿੰਗ ਕਰਾ ਕੇ ਚੱਲ ਜਾਣੀ ਆ। ਤੇ ਮੈਂ ਸਰਬੀਆ ਗਿਆ ਸੀ, ਮੈਂ ਵੀਡੀਓਆਂ ਵੀ ਪਾਈਆਂ ਹੋਈਆਂ ਆ, ਬਹੁਤ ਪਿੱਛੇ ਆ, ਥੱਲੇ ਜਾ ਕੇ ਆ। ਮੈਂ ਸਰਬੀਆ 'ਚ ਜਾ ਕੇ ਵੀਡੀਓਆਂ ਵੀ ਪਾਈਆਂ ਸੀਗੀਆਂ ਤੇ ਸਰਬੀਆ ਏਅਰਪੋਰਟ ਤੇ ਆ ਕੇ ਵੀਜ਼ਾ ਲੈਣਾ, ਪਰ ਏਜੰਟ ਕਿੱਥੇ ਕੋਈ ਦਰਵਾਜ਼ਾ ਖੁੱਲਾ ਰਹਿਣ ਦਿੰਦੇ ਆ। ਏਜੰਟਾਂ ਨੂੰ ਤਾਂ ਇਹ ਹੁੰਦਾ ਆ ਕਿ ਜਿੱਥੋਂ ਕਮਾ ਹੁੰਦਾ, ਲੁੱਟ ਹੁੰਦਾ, ਲੁੱਟ ਲਈਏ। ਅੰਨੇ ਵਾਹ ਡੌਂਕੀਆਂ ਸ਼ੁਰੂ ਹੋ ਗਈਆਂ। ਬਹੁਤ ਵੀਡੀਓ ਮੈਂ ਪਾਈਆਂ ਇਹ ਚੀਜ਼ਾਂ ਦੇ ਖਿਲਾਫ ਕਿ ਇਹ ਵੀਜ਼ੇ ਬੰਦ ਹੋ ਜਾਣੇ, ਡੌਂਕੀਆਂ ਇੰਨੀਆਂ ਨਾ ਲਵਾਓ, ਨਾ ਲਵਾਓ। ਮੈਨੂੰ ਬੜੇ ਆ ਕੇ ਏਜੰਟਾਂ ਨੇ ਮੈਸੇਜ ਕਿੱਥੇ ਪੁੱਠੇ ਸਿੱਧੇ ਗਾਲਾਂ ਕੱਢੀਆਂ। ਤੇ ਹੁਣ ਦੇਖੋ, ਇੰਨੀਆਂ ਡੌਂਕੀਆਂ ਲਵਾਈਆਂ ਏਜੰਟਾਂ ਨੇ, ਉੱਥੋਂ ਬਹੁਤ ਮੁੰਡੇ ਤਾਂ ਰਸਤੇ 'ਚ ਹੀ ਮਰ ਗਏ, ਮਾਵਾਂ ਦੇ ਪੁੱਤ ਤੇ ਭੈਣਾਂ ਦੇ ਭਰਾ ਰਸਤੇ 'ਚ ਹੀ ਮਰ ਗਏ, ਪੈਸੇ ਵੀ ਡੁੱਬ ਗਏ, ਬੱਚੇ ਵੀ ਚਲ ਗਏ, ਬਹੁਤ ਜਣੇ ਪਾਰ ਵੀ ਲੱਗ ਗਏ, ਠੀਕ ਆ। ਤੇ ਪਰ ਫਿਰ ਯੂਰਪੀਅਨ ਯੂਨੀਅਨ ਦਾ, ਯੂਰਪ ਦਾ ਸਰਬੀਆ ਦੇ ਉੱਪਰ ਬਹੁਤ ਹਾਈ ਪ੍ਰੈਸ਼ਰ ਸੀਗਾ ਵੀ ਸਾਡੇ ਦੇਸ਼ਾਂ 'ਚ ਜਿੰਨੇ ਵੀ ਦੋ ਨੰਬਰ ਵਾਲੇ ਅਨਲੀਗਲ ਲੋਕ ਆ ਰਹੇ ਆ, ਸਾਰੇ ਸਰਬੀਆ ਤੋਂ ਡੋਂਕੀ ਲਾ ਕੇ ਆ ਰਹੇ ਆ। ਇਸ ਕਰਕੇ ਫਿਰ ਸਰਬੀਆ ਨੂੰ ਉਹ ਔਨ ਅਰਾਈਵਲ ਵੀਜ਼ਾ ਬੰਦ ਕਰਨਾ ਪਿਆ ਤੇ ਹੁਣ ਸਟਿੱਕਰ ਵੀਜ਼ਾ ਮਿਲਦਾ। ਹੁਣ ਤਾਂ ਗੇਮ ਬਿਲਕੁਲ ਖਤਮ ਆ, ਕੋਈ ਇੱਕ ਅੱਧਾ ਪਰਸੈਂਟ ਹੋਊਗੀ ਹੋਊਗੀ, ਬਿਲਕੁਲ ਖਤਮ ਆ। ਤੇ ਹੁਣੀ ਵੀ ਸੀਗੀ। ਹੁਣ ਪਿੱਛੇ ਜੇ ਅਰਮੀਨੀਆ ਦੇਸ਼ ਆ, ਅਰਮੀਨੀਆ ਦੇ ਵੀਜ਼ੇ ਖੁੱਲੇ, ਉੱਥੇ ਵੀ ਏਜੰਟਾਂ ਨੇ ਇਹ ਕੰਮ ਸ਼ੁਰੂ ਕਰਤਾ। ਉਹ ਔਨ ਅਰਾਈਵਲ ਫ੍ਰੀ ਵੀਜ਼ਾ ਸੀਗਾ, ਔਨ ਅਰਾਈਵਲ ਫ੍ਰੀ ਵੀਜ਼ਾ ਸੀ ਅਰਮੀਨੀਆ ਦਾ। ਆ ਜਾਓ ਜੀ, 4-4 ਲੱਖ 'ਚ ਭੇਜੀ ਗਏ ਲੋਕਾਂ ਨੂੰ, ਟੂਰਿਸਟ ਵੀਜ਼ੇ ਤੇ 4-4 ਲੱਖ 'ਚ ਭੇਜੀ ਗਏ। ਮਤਲਬ ਕਿ ਕੋਈ ਵੀ ਦਰਵਾਜ਼ਾ ਖੁੱਲਾ ਰਹਿਣ ਹੀ ਨਹੀਂ ਦਿੰਦੇ, ਛੇਤੀ ਬੰਦ ਕਰਾ ਦਿੰਦੇ ਆ। ਇਹਨਾਂ ਨੂੰ ਹੁੰਦਾ ਆ ਵੀ ਜਿੰਨੀ ਛੇਤੀ ਪੈਸਾ ਕਮਾ ਹੁੰਦਾ ਕਮਾ ਹੋ ਜਾਵੇ। ਹੁਣ ਸਰਬੀਆ ਦਾ ਇੰਨਾ ਵਧੀਆ ਸੀਗਾ ਕਿ ਤੁਸੀਂ ਜਾਵੋ, ਘੁੰਮੋ ਫਿਰੋ, ਵਧੀਆ ਦੇਸ਼ ਸੀ ਘੁੰਮਣ ਫਿਰਨ ਵਾਸਤੇ। ਸਰਬੀਆ 'ਚ ਹੀ ਰਹਿ ਕੇ ਤੁਸੀਂ ਵਰਕ ਪਰਮਿਟ ਵੀ ਲੈ ਸਕਦੇ ਸੀਗੇ, ਸਾਰੇ ਰਸਤੇ ਸੀਗੇ, ਪਰ ਛੱਡਿਆ ਹੀ ਕੁਛ ਨਹੀਂ। ਹੁਣ ਏਜੰਟ ਹੋਣ ਤੇ ਫੇਰ ਇੱਦਾਂ ਕਿੱਦਾਂ ਹੋ ਜਾਵੇ ਕਿ ਉਹ ਜ਼ਿਆਦਾ ਚਿਰ ਖੁੱਲ੍ਹਾ ਰਹਿ ਜਾਵੇ? ਤੇ ਇਹਨੂੰ ਫੰਨਾ ਕਸਾ ਕੱਸ ਦਿੱਤਾ ਤੇ ਉਹ ਬਿਲਕੁਲ ਹੀ ਗੇਮ ਖਤਮ ਕਰ ਦਿੱਤੀ। ਮਤਲਬ ਕਿ ਕਹਿਣ ਦਾ ਆ ਕਿ ਤੁਸੀਂ ਜੋ ਵੀ ਕਰਨਾ ਆ, ਥੋੜ੍ਹਾ ਸਿਸਟਮ ਨਾਲ, ਥੋੜ੍ਹੇ ਹਿਸਾਬ ਨਾਲ ਕਰੋ। ਇਹ ਥੋੜ੍ਹੋ ਕਿ ਅੰਨ੍ਹੇ ਵਾਹ 20-20, 25-25 ਜਣਿਆਂ ਦੀ ਡੋਂਕੀ ਲੱਗਦੀ ਹੁੰਦੀ ਸੀ, ਇੱਦੂ ਵੀ ਜ਼ਿਆਦਾ ਹੀ ਲੱਗਦੀ ਸੀਗੀ, ਇੱਦੂ ਵੀ ਜ਼ਿਆਦਾ ਹੀ ਲੱਗਦੀ ਸੀ। ਤੇ ਬਹੁਤ ਮੁੰਡਿਆਂ ਦੀ ਰਸਤੇ 'ਚ ਹੀ ਮੌਤ ਹੋ ਗਈ। ਇੱਕ ਤਾਂ ਬਹੁਤ ਮਸ਼ਹੂਰ ਹੋਈ ਸੀ, ਜਿਸ ਮੁੰਡੇ ਦੀ ਲਾਸ਼ ਨੂੰ ਕੁੱਤੇ ਖਾ ਗਏ ਸੀ, ਜਾਨਵਰ ਖਾ ਗਏ ਸੀਗੇ, ਹੱਡੀਆਂ ਪਈਆਂ ਸੀ। ਤੇ ਬਾਅਦ 'ਚ DNA ਕਰਾ ਕੇ ਪਤਾ ਲੱਗਾ ਸੀ ਕਿ ਇਹ ਇੰਡੀਅਨ ਜਾਂ ਕੌਣ ਆ, ਹਨਾ। ਤੇ ਉਹ ਤਾਂ ਬਹੁਤ ਸਟੋਰੀ ਮਸ਼ਹੂਰ ਹੋਈ ਸੀ ਉਹਨਾਂ ਟਾਈਮਾਂ 'ਚ, ਸਾਰਿਆਂ ਨੇ ਸੁਣੀ ਹੋਣੀ ਆ, ਮੈਂ ਵੀ ਵੀਡੀਓ ਪਾਈ ਹੋਈ ਸੀਗੀ। ਮਤਲਬ ਕਿ ਜੇ ਕੋਈ ਰਸਤਾ ਖੁੱਲ੍ਹਦਾ ਆ, ਕੋਈ ਦਰਵਾਜ਼ਾ ਖੁੱਲ੍ਹਦਾ ਆ, ਪਰ ਸਾਡੇ ਜਿਹੜੇ ਏਜੰਟ ਆ, ਜਿਨ੍ਹਾਂ ਨੂੰ ਸਿਰਫ ਪੈਸਾ, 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 ਹੋਰ ਕੁਛ ਨਹੀਂ ਹੈਗਾ, ਉਹ ਛੇਤੀ ਬੰਦ ਕਰਾ ਦਿੰਦੇ ਆ, ਉਹ ਜ਼ਿਆਦਾ ਚਿਰ ਖੁੱਲ੍ਹਾ ਨਹੀਂ ਰੱਖਦੇ। ਹੁਣ ਇਸ ਕਰਕੇ ਹੁਣ ਛੇਤੀ ਕੋਈ ਦੇਸ਼ ਇੰਡੀਆ ਵਾਸਤੇ ਔਨ ਅਰਾਈਵਲ ਵੀਜ਼ਾ ਖੋਲ੍ਹਦਾ ਹੀ ਨਹੀਂ ਹੈਗਾ, ਇਸ ਡਰ ਤੋਂ ਹੀ। ਫੇਰ ਸ਼ੁਰੂ ਹੋ ਜਾਣਾ। ਆਹ ਅਰਮੀਨੀਆ ਨੇ ਖੋਲ੍ਹਿਆ ਸੀਗਾ, A ਤੋਂ ਪੈਂਦਾ ਆ ਅਰਮੀਨੀਆ, ਇਹਨੇ ਖੋਲ੍ਹੇ ਸੀ ਔਨ ਅਰਾਈਵਲ ਵੀਜ਼ਾ। ਏਜੰਟਾਂ ਨੇ ਉੱਥੇ ਵੀ ਕੰਮ ਸ਼ੁਰੂ ਕਰ ਦਿੱਤਾ ਕਿ ਔਨ ਅਰਾਈਵਲ ਵੀਜ਼ਾ ਟੂਰਿਸਟ ਖੋਲ੍ਹਿਆ ਸੀਗਾ, ਫ੍ਰੀ ਵੀਜ਼ਾ, ਤੇ ਉੱਥੇ 4-4 ਲੱਖ 'ਚ ਲੋਕਾਂ ਨੂੰ ਭੇਜਣ ਲੱਗ ਪਏ ਜੀ, ਉੱਥੇ ਕੰਪਨੀਆਂ ਆ, ਤੁਹਾਨੂੰ ਕੰਮ ਦਵਾਂ। ਉਹ ਇੱਕ ਬ੍ਰੈਡ ਕੰਪਨੀ ਹੁੰਦੀ ਸੀ, ਉਹ 'ਚ ਹੀ ਸਾਰਿਆਂ ਨੂੰ ਭੇਜੀ ਗਏ ਤੇ ਬਾਅਦ 'ਚ 15 ਕੁ ਦਿਨ ਬਾਅਦ ਉਹ ਕੰਮ ਤੋਂ ਹਟਾ ਦਿੰਦੇ ਸੀ, ਬਸ 4-4 ਲੱਖ ਰੁਪਈਆ ਲੁੱਟੀ ਗਏ। ਇੱਦਾਂ ਦਾ ਮਤਲਬ ਕਿ ਫਰਾਡ ਜਿਹੜਾ ਬਹੁਤ ਚੱਲਿਆ। ਇਸ ਕਰਕੇ ਹੁਣ ਛੇਤੀ ਕਿਸੇ ਦਾ ਔਨ ਅਰਾਈਵਲ ਵੀਜ਼ਾ ਖੁੱਲ੍ਹਦਾ ਹੀ ਨਹੀਂ ਹੈਗਾ, ਖਾਸ ਕਰਕੇ ਇੰਡੀਆ ਵਾਸਤੇ। ਤੇ ਬਾਕੀ ਇਹ ਇੰਨਾ ਕੁ ਦੱਸਣਾ ਸੀਗਾ, ਵੀਡੀਓ ਥੋੜ੍ਹੀ ਲੰਬੀ ਹੋ ਗਈ ਕਿ ਇਸ ਟਾਈਮ ਇੱਦਾਂ ਦਾ ਕੁਛ ਨਹੀਂ ਹੈਗਾ ਕਿ ਸਰਬੀਆ ਦਾ ਫ੍ਰੀ ਵੀਜ਼ਾ ਆ। ਠੀਕ ਹੈ ਜੀ, thank you, ਸਤਿ ਸ੍ਰੀ ਅਕਾਲ, ਆਪਣਾ ਖਿਆਲ ਰੱਖਿਓ।